ਸਤਿਗੁਰੂ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਇਆ। ਰੌਸ਼ਨੀਆਂ, ਪੰਡਾਲਾਂ, ਕੀਰਤਨ ਕਥਾਵਾਂ ਅਤੇ ਹੋਰ ਵਿਚਾਰਾਂ ਗੁਰੂ ਨਾਨਕ ਸਾਹਿਬ ਜੀ ਦੇ ਜੀਵਨ ਬਾਰੇ, ਉਹਨਾਂ ਦੀਆਂ ਸਿੱਖਿਆਵਾਂ ਬਾਰੇ ਅਲੱਗ-ਅਲੱਗ ਤਰੀਕੇ ਨਾਲ ਵਿਦਵਾਨ ਚਾਨਣਾ ਪਾ ਰਹੇ ਸਨ। ਇਹਨਾਂ ਰੌਸ਼ਨੀਆਂ ਦੇ ਝਲਕਾਰਿਆਂ ਵਿੱਚ ਅਸੀਂ ਇੰਨੇ ਮਸਤ ਹੋ ਗਏ ਕਿ ਅਸੀਂ 500 ਸਾਲ ਗੁਰੂ ਦੇ ਨਾਲ ਹਾਂ। ਇਹਨਾਂ ਰੌਸ਼ਨੀਆਂ, ਡੈਕੋਰੇਸ਼ਨਾਂ, ਪੰਡਾਲਾਂ ਦੀ ਚਕਾਚੌਂਧ, ਫੁੱਲਾਂ ਦੀਆਂ ਸਜਾਵਟਾਂ, ਪਰ ਪੁਜਾਰੀ ਨੇ ਸਾਨੂੰ ਗੁਰੂ ਸਾਹਿਬ ਜੀ ਦੇ 500ਵੇਂ ਸਾਲ ਦਾ ਤੋਹਫਾ ਦੇ ਦਿੱਤਾ। ਸਾਡੇ ਧੰਨ ਗੁਰੂ ਨਾਨਕ ਸਾਹਿਬ ਦੇ ਨਾਮ ਨਾਲ ਗੁਰੂ ਨਾਨਕ ਦੇਵ ਜੀ ਲਾ ਦਿੱਤਾ। ਸਿੱਖਾਂ ਵਿੱਚ ਦੇਵ ਮਤ ਵਾੜ ਦਿੱਤੀ। ਸਾਨੂੰ ਪਤਾ ਹੀ ਨਹੀਂ ਲੱਗਿਆ। ਇਸ ਸਮੇਂ ਤੋਂ ਪਹਿਲਾਂ ਧੰਨ ਗੁਰੂ ਨਾਨਕ ਸਾਹਿਬ, ਧੰਨ ਗੁਰੂ ਅੰਗਦ ਸਾਹਿਬ, ਧੰਨ ਗੁਰੂ ਅਰਜਨ ਦੇਵ ਜੀ, ਇਹਨਾਂ ਗੁਰੂ ਸਾਹਿਬਾਨਾਂ ਦੇ ਨਾਵਾਂ ਨਾਲ ਦੇਵ ਨਹੀਂ ਲੱਗਦਾ ਸੀ। ਇਹ ਸਾਨੂੰ ਪੁਰਾਤਨ ਸਰੋਤਾਂ ਤੋਂ, ਪੁਰਾਤਨ ਜਨਮ ਸਾਖੀਆਂ ਤੋਂ, ਪੁਰਾਤਨ ਗ੍ਰੰਥਾਂ ਤੋਂ ਪਤਾ ਲੱਗਦਾ ਹੈ। ਜਿਵੇਂ ਬਾਲੇ ਵਾਲੀ ਜਨਮ ਸਾਖੀ, ਇਹ ਸਭ ਤੋਂ ਪੁਰਾਣੀ ਸਾਖੀ ਮੰਨੀ ਜਾਂਦੀ ਹੈ, ਸਭ ਤੋਂ ਪੁਰਾਣਾ ਗ੍ਰੰਥ ਹੈ। ਇਸੇ ਗ੍ਰੰਥ ਦੇ ਹੀ ਸਹਾਰਾ ਲੈ ਕੇ ਬਹੁਤ ਸਾਰੇ ਹੁਣ ਜੋ ਗ੍ਰੰਥ ਲਿਖੇ ਗਏ ਹਨ। ਕਿਹਾ ਜਾਂਦਾ ਹੈ ਕਿ ਇਹ ਸਾਖੀ ਦੂਜੇ ਪਾਤਸ਼ਾਹ ਗੁਰੂ ਅੰਗਦ ਸਾਹਿਬ ਜੀ ਨੇ ਬਾਲੇ ਤੋਂ ਲਿਖਾਈ ਸੀ, ਗੁਰੂ ਨਾਨਕ ਸਾਹਿਬ ਜੀ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ। ਇਸ ਸਾਖੀ ਵਿੱਚ ਕਿਤੇ ਵੀ ਗੁਰੂ ਨਾਨਕ ਸਾਹਿਬ ਜੀ ਨੂੰ ਗੁਰੂ ਨਾਨਕ ਦੇਵ ਨਹੀਂ ਲਿਖਿਆ ਗਿਆ ਹੈ, ਦੇਵ ਸ਼ਬਦ ਨਹੀਂ ਲਾਇਆ ਗਿਆ ਹੈ। ਮਿਹਰਬਾਨ ਵਾਲੀ ਜਨਮ ਸਾਖੀ, ਇਹ ਜਨਮ ਸਾਖੀ ਸੋਢੀ ਮਿਹਰਬਾਨ ਦੁਆਰਾ ਲਿਖੀ ਗਈ ਸੀ, ਜੋ ਕਿ ਗੁਰੂ ਅਰਜਨ ਦੇਵ ਜੀ ਦੇ ਭਤੀਜੇ ਸਨ, ਪ੍ਰਿਥੀ ਚੰਦ ਜੀ ਦੇ ਬੇਟੇ। ਇਹਨਾਂ ਵੱਲੋਂ ਇਹ ਜਨਮ ਸਾਖੀ ਲਿਖੀ ਗਈ ਸੀ। ਇਹ ਵੀ ਜਨਮ ਸਾਖੀ ਪੁਰਾਤਨ ਜਨਮ ਸਾਖੀ ਹੈ। ਇਹਦੇ ਸਹਾਰੇ ਨਾਲ ਵੀ ਕਈ ਗ੍ਰੰਥ ਲਿਖੇ ਗਏ ਹਨ। ਇਸ ਸਾਖੀ ਵਿੱਚ ਵੀ ਗੁਰੂ ਨਾਨਕ, ਗੁਰੂ ਅੰਗਦ, ਗੁਰੂ ਅਰਜਨ ਸਾਹਿਬ, ਇਹਨਾਂ ਦੇ ਨਾਵਾਂ ਨਾਲ ਦੇਵ ਨਹੀਂ ਆਇਆ ਹੈ। ਭਾਈ ਮਨੀ ਸਿੰਘ ਜੀ ਵਾਲੀ ਸਾਖੀ, ਇਹ ਵੀ ਪੁਰਾਤਨ ਜਨਮ ਸਾਖੀ ਹੈ। ਇਸ ਵਿੱਚ ਵੀ ਗੁਰੂ ਸਾਹਿਬਾਂ ਦੇ ਨਾਮ ਨਾਲ ਦੇਵ ਨਹੀਂ ਆਇਆ ਹੈ। ਇੱਕ ਹੋਰ ਪੁਰਾਤਨ ਜਨਮ ਸਾਖੀ ਹੈ। ਇਹ ਵੀ ਜਨਮ ਸਾਖੀ ਭਾਈ ਮਨੀ ਸਿੰਘ ਵਾਲੀ ਜਨਮ ਸਾਖੀ ਦੀ ਸਮਕਾਲੀ ਹੈ, ਪਰ ਇਸ ਵਿੱਚ ਵੀ ਗੁਰੂ ਸਾਹਿਬਾਨਾਂ ਦੇ ਨਾਮ ਨਾਲ ਦੇਵ ਨਹੀਂ ਆਇਆ ਹੈ। ਸਾਨੂੰ ਜੋ ਹੋਰ ਸਰੋਤ, ਜੋ ਪੁਰਾਤਨ ਗ੍ਰੰਥ ਮਿਲਦੇ ਹਨ, ਪੁਰਾਤਨ ਵਿਦਵਾਨਾਂ ਦੀਆਂ ਲਿਖਤਾਂ ਮਿਲਦੀਆਂ ਹਨ, ਕਿਸੇ ਵੀ ਗ੍ਰੰਥ ਵਿੱਚ ਗੁਰੂ ਸਾਹਿਬਾਂ ਦੇ ਨਾਮ ਨਾਲ ਦੇਵ ਨਹੀਂ ਲਾਇਆ ਗਿਆ ਹੈ। ਜਿਵੇਂ ਸ੍ਰੀ ਗੁਰੂ ਸੋਭਾ ਗ੍ਰੰਥ ਸੈਨਾਪਤ ਜੀ, ਗੁਰਬਿਲਾਸ 10 ਪਾਤਸ਼ਾਹੀਆਂ ਕਾ, ਗਿਆਨੀ ਕੋਹਿਤ ਸਿੰਘ ਜੀ, ਬੰਸਾਵਲੀ ਨਾਮਾ ਕੇਸਰ ਸਿੰਘ ਛਿੱਬਰ, ਮਹਿਮਾ ਪ੍ਰਕਾਸ਼ ਸਰੂਪ ਦਾਸ ਭੱਲਾ, ਪ੍ਰਾਚੀਨ ਪੰਥ ਪ੍ਰਕਾਸ਼ ਰਤਨ ਸਿੰਘ ਭੰਗੂ, ਸੂਰਜ ਪ੍ਰਤਾਪ ਗ੍ਰੰਥ ਕਵੀ ਸੰਤੋਖ ਸਿੰਘ ਜੀ, ਪੰਥ ਪ੍ਰਕਾਸ਼ ਗਿਆਨੀ ਗਿਆਨ ਸਿੰਘ, ਤਵਾਰੀਖ ਗੁਰੂ ਖਾਲਸਾ ਗਿਆਨੀ ਗਿਆਨ ਸਿੰਘ, ਸਿੱਖ ਇਤਿਹਾਸ 1469 ਤੋਂ 1765, ਸਿੱਖ ਇਤਿਹਾਸ 1469 ਤੋਂ 1708। ਇਹਨਾਂ ਸਾਰੇ ਹੀ ਗ੍ਰੰਥਾਂ ਵਿੱਚ, ਸਾਰੀਆਂ ਹੀ ਲਿਖਤਾਂ ਵਿੱਚ ਧੰਨ ਗੁਰੂ ਨਾਨਕ ਸਾਹਿਬ, ਧੰਨ ਗੁਰੂ ਅੰਗਦ ਸਾਹਿਬ, ਧੰਨ ਗੁਰੂ ਅਰਜਨ ਸਾਹਿਬ ਜੀ ਦੇ ਨਾਵਾਂ ਨਾਲ ਦੇਵ ਸ਼ਬਦ ਨਹੀਂ ਆਇਆ ਹੈ। ਗੁਰਬਾਣੀ ਅਨੁਸਾਰ ਗੁਰੂ ਨਾਨਕ ਸਾਹਿਬ, ਗੁਰੂ ਅੰਗਦ ਸਾਹਿਬ, ਗੁਰੂ ਅਰਜਨ ਸਾਹਿਬ, ਗੁਰੂ ਸਾਹਿਬਾਨਾਂ ਦੇ ਨਾਮ ਨਾਲ ਦੇਵ ਨਹੀਂ ਆਇਆ ਹੈ। ਗੁਰਬਾਣੀ ਵਿੱਚ ਦੇਵ ਸ਼ਬਦ 100 ਵਾਰ ਅਤੇ ਦਿਓ ਸ਼ਬਦ 56 ਵਾਰ ਆਇਆ ਹੈ। ਗੁਰਬਾਣੀ ਵਿੱਚ ਨਾਨਕ ਸ਼ਬਦ, ਜੋ ਕਿ ਨੰਨੇ ਨੂੰ ਕੰਨਾ ਨਾਨਾ ਕੱਕਾ ਵਾਲਾ ਹੈ, 5107 ਵਾਰ ਆਇਆ ਹੈ। ਨਾਨਕ ਨੰਨੇ ਨੂੰ ਕੰਨਾ ਨਾਨਾ ਕੱਕੇ ਨੂੰ ਸਿਹਾਰੀ 23 ਵਾਰ ਆਇਆ ਹੈ। ਨਾਨਕ ਰਾਮ ਆਇਆ ਹੈ, ਨਾਨਕ ਚੰਦ ਆਇਆ ਹੈ, ਨਾਨਕ ਦੇਵ ਆਇਆ ਹੈ, ਨਾਨਕ ਗੁਰਦੇਵ ਆਇਆ ਹੈ। ਨਾਨਕ ਰਾਮ ਅਤੇ ਨਾਨਕ ਚੰਦ ਵੀ ਗੁਰਬਾਣੀ ਵਿੱਚ ਲਿਖਿਆ ਹੋਇਆ ਹੈ। ਸਿੱਖਾ ਸੰਤ ਨਾਮ ਭਜ ਨਾਨਕ ਰਾਮ ਰੰਗ ਆਤਮ ਸਿਉ ਰਾਉ, 1387 ਪੰਨੇ ਤੇ ਹੈ। ਇਸ ਦੀ ਉੱਪਰਲੀ ਤੁਕ ਵਿੱਚ ਨਾਨਕ ਰਾਮ ਆਇਆ ਹੈ, ਜੋ ਗੁਰੂ ਨਾਨਕ ਸਾਹਿਬ ਦੇ ਨਾਮ ਪਿੱਛੇ ਨਹੀਂ ਲੱਗਦਾ। ਇੱਥੇ ਰਾਮ ਹੈ ਪਰਮਾਤਮਾ ਵਰਗਾ, ਰੱਬੀ ਨੂਰ। ਪ੍ਰਥਮੇ ਨਾਨਕ ਚੰਦ ਜਗਤ ਭਇਓ ਆਨੰਦ, 1399 ਅੰਕ। ਇੱਥੇ ਗੁਰੂ ਨਾਨਕ ਸਾਹਿਬ ਦੇ ਨਾਮ ਨਾਲ ਨਾਨਕ ਚੰਦ ਹੈ, ਜੋ ਕਿ ਚੰਦਰਮਾ ਵਰਗਾ ਪ੍ਰਤਾਪ ਹੈ, ਮਨੁੱਖਾਂ ਲਈ ਪ੍ਰਕਾਸ਼ਵਾਨ ਹੈ। ਦੀਖਿਆ ਆਖ ਬੁਝਾਇਆ ਸਿਫਤੀ ਕਰ ਸਮਾਓ, ਤਿਨ ਕੋ ਕਿਆ ਉਪਦੇਸ਼ੀਏ ਜਿਨ ਗੁਰੂ ਨਾਨਕ ਦਿਓ। 150 ਅੰਕ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਇਹ ਦਰਜ ਹੈ। ਇੱਥੇ ਭਾਵ ਹੈ, ਨਾਨਕ ਜਿਨ੍ਹਾਂ ਨੂੰ ਗੁਰੂ ਦਾ ਗਿਆਨ ਅਤੇ ਸਿੱਖਿਆ ਪ੍ਰਾਪਤ ਹੈ, ਉਹਨਾਂ ਨੂੰ ਕਿਸੇ ਉਪਦੇਸ਼ ਦੀ ਜ਼ਰੂਰਤ ਨਹੀਂ ਹੈ। ਇਸ ਕਰਕੇ ਨਾਨਕ ਦਿਓ ਗੁਰੂ ਸਾਹਿਬਾਂ ਦੇ ਨਾਮ ਨਾਲ ਕੋਈ ਪਿਛੇਤਰ ਨਹੀਂ ਹੈ। ਉਹ ਗੁਰੂ ਨਾਨਕ ਸਾਹਿਬ ਦੇਵ ਆਖਣ ਲਈ ਨਹੀਂ ਹੈ। ਬੋਹਿਥ ਨਾਨਕ ਦਿਓ ਗੁਰ, ਜਿਸ ਹਰ ਚੜ੍ਹਾਏ ਤਿਸ ਭਵਜਲ ਤਰਨਾ। ਮਤਲਬ ਕਿ ਰੂਹਾਨੀ ਜਹਾਜ਼, ਪਰਮਾਤਮਾ ਨੇ ਜਿਸ ਨੂੰ ਇਸ ਜਹਾਜ਼ ਦੀ ਸਵਾਰੀ ਕਰਵਾ ਦਿੱਤੀ ਹੈ, ਉਹ ਭਵਜਲ ਪਾਰ ਹੋ ਗਿਆ ਹੈ। ਇੱਥੇ ਨਾਨਕ ਦੇਵ ਨਹੀਂ ਹੈ। ਹੁਣ ਬਾਬਾ ਮੜੀ ਨਾ ਗੋਰ, ਗੁਰ ਅੰਗਦ ਕੇ ਹੀਏ ਮੈਂ। ਇੱਥੇ ਗੁਰ ਅੰਗਦ ਸਾਹਿਬ ਜੀ ਦੇ ਨਾਮ ਨਾਲ ਦੇਵ ਨਹੀਂ ਆਇਆ ਹੈ। ਕਲਯੁਗ ਪਰਵਾਨ ਨਾਨਕ ਗੁਰ ਅੰਗਦ ਅਮਰ ਕਹਾਇਓ, ਸ੍ਰੀ ਗੁਰੂ ਰਾਜ ਅਬਚਲ ਅਟਲ ਆਦਿ ਪੁਰਖ ਫਰਮਾਇਓ। ਇੱਥੇ ਵੀ ਗੁਰੂ ਸਾਹਿਬਾਨਾਂ ਦੇ ਨਾਮ ਨਾਲ ਦੇਵ ਨਹੀਂ ਆਇਆ ਹੈ। ਭੰਨ ਮਥੁਰਾ ਕੁਝ ਭੇਦ ਨਹੀਂ, ਗੁਰ ਅਰਜਨ ਪਰਤੱਖ ਹਰ। ਇੱਥੇ ਵੀ ਗੁਰੂ ਅਰਜਨ ਸਾਹਿਬ ਜੀ ਦੇ ਨਾਮ ਨਾਲ ਦੇਵ ਨਹੀਂ ਆਇਆ ਹੈ। ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਹੀਂ ਆਇਓ। ਇੱਥੇ ਧੰਨ ਗੁਰੂ ਅਰਜਨ ਸਾਹਿਬ, ਜਿਨ੍ਹਾਂ ਦੇ ਧੰਨ ਗੁਰੂ ਅਰਜਨ ਸਾਹਿਬ ਦੇ ਨਾਮ ਨਾਲ ਦੇਵ ਜ਼ਰੂਰ ਆਇਆ ਹੈ, ਪਰ ਇਹ ਦੇਵ ਨਾਮ ਨਹੀਂ ਹੈ, ਦੇਵ ਵਰਗਾ, ਪਰਮਾਤਮਾ ਵਰਗਾ ਹੋ। ਪਰਮਾਤਮਾ ਵਰਗਾ ਤੋਂ ਭਾਵ ਹੈ। ਗੁਰੂ ਗ੍ਰੰਥ ਸਾਹਿਬ ਜੀ ਵਿੱਚ ਹੋਰ ਵੀ ਸ਼ਬਦ ਆਏ ਹਨ। ਤਿੰਨ ਬੇਦੀਆਂ ਕੀ ਕੁਲ ਬਿਖੇ ਪ੍ਰਗਟੈ ਨਾਨਕ ਰਾਏ। ਇੱਥੇ ਨਾਨਕ ਰਾਏ ਆਇਆ ਹੈ। ਹੁਣ ਇੱਥੇ ਨਾਨਕ ਰਾਏ ਆ ਗਿਆ ਹੈ। ਕੀ ਹੁਣ ਗੁਰੂ ਜੀ ਨਾਨਕ ਰਾਏ ਹੋ ਗਏ? ਹਰੀ ਸ਼ਬਦ 8344 ਵਾਰ ਆਇਆ ਹੈ। ਰਾਮ ਸ਼ਬਦ 2500 ਵਾਰ ਆਇਆ ਹੈ। ਪ੍ਰਭੂ ਸ਼ਬਦ 1371 ਵਾਰ ਆਇਆ ਹੈ। ਅੱਲਾ ਸ਼ਬਦ ਬਾਬੇ ਫਰੀਦ ਜੀ ਦੀ ਬਾਣੀ ਦੇ ਵਿੱਚ 12 ਵਾਰ ਔਰ 18 ਵਾਰ ਗੁਰੂ ਸਾਹਿਬ ਤੇ ਭਗਤਾਂ ਦੀ ਬਾਣੀ ਵਿੱਚ ਆਇਆ ਹੈ। ਗੋਪਾਲ ਸ਼ਬਦ 491 ਵਾਰ ਆਇਆ ਹੈ। ਮੁਰਾਰੀ ਸ਼ਬਦ 97 ਵਾਰ ਆਇਆ ਹੈ। ਕ੍ਰਿਸ਼ਨ ਸ਼ਬਦ 15 ਵਾਰ ਆਇਆ ਹੈ। ਵਾਹਿਗੁਰੂ ਸ਼ਬਦ 13 ਵਾਰ ਆਇਆ ਹੈ। ਅਨੇਕਾਂ ਨਾਮ ਹਨ ਜੋ ਗੁਰਬਾਣੀ ਵਿੱਚ ਆਏ ਹਨ। ਹਰ ਨਾਮ ਦੀ ਆਪਣੀ ਮਹੱਤਤਾ ਹੈ, ਪਰ ਅਸੀਂ ਸਾਡੇ ਗੁਰੂ ਸਾਹਿਬਾਨਾਂ ਦੇ ਨਾਲ ਕੋਈ ਵੱਖਰਾ ਨਾਮ ਜਾਂ ਸ਼ਬਦ ਆਪਣੀ ਮਰਜ਼ੀ ਨਾਲ ਨਹੀਂ ਲਗਾ ਸਕਦੇ। ਸਿੱਖ ਰਹਿਤ ਮਰਯਾਦਾ ਅਨੁਸਾਰ 19ਵੀਂ ਸਦੀ ਦੇ ਸ਼ੁਰੂ ਵਿੱਚ ਹੀ ਸਿੱਖ ਰਹਿਤ ਮਰਯਾਦਾ ਬਣਾਈ ਗਈ। ਇਸ ਦੇ ਅਨੁਸਾਰ ਜੋ ਅਰਦਾਸ ਆਉਂਦੀ ਹੈ, ਜੋ ਅਸੀਂ ਰੋਜ਼ ਸੁਣਦੇ ਹਾਂ ਗੁਰਦੁਆਰਾ ਸਾਹਿਬ, ਉਸ ਅਰਦਾਸ ਦੇ ਵਿੱਚ ਧੰਨ ਗੁਰੂ ਅਰਜਨ ਸਾਹਿਬ, ਧੰਨ ਗੁਰੂ ਨਾਨਕ ਸਾਹਿਬ, ਧੰਨ ਗੁਰੂ ਅੰਗਦ ਸਾਹਿਬ, ਧੰਨ ਗੁਰੂ ਅਰਜਨ ਸਾਹਿਬ, ਸਿਰਫ ਇਹੀ ਨਾਮ ਆਏ ਹਨ। ਜਿਵੇਂ ਪ੍ਰਿਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ, ਰਾਮਦਾਸਾ ਹਰਿ ਸਹਾਇ, ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠਿਆ ਸਭ ਦੁੱਖ ਜਾਏ, ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੇ ਧਾਏ, ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਸਭ ਥਾਈਂ ਹੋਏ ਸਹਾਇ। ਇੱਥੇ ਵੀ ਸਾਨੂੰ ਗੁਰੂ ਸਾਹਿਬਾਨਾਂ ਦੇ ਨਾਵਾਂ ਨਾਲ ਕਿਤੇ ਵੀ ਦੇਵ ਲੱਗਿਆ ਨਹੀਂ ਮਿਲਿਆ ਹੈ। ਜਨਮ ਸਾਖੀਆਂ ਤੋਂ ਇਲਾਵਾ ਪੰਜਾਬੀ ਵਿੱਚ ਜਿੰਨੀਆਂ ਵੀ ਵਾਰਾਂ ਗੁਰੂ ਸਾਹਿਬ ਬਾਰੇ ਲਿਖੀਆਂ ਗਈਆਂ ਹਨ, ਉਹਨਾਂ ਵਿੱਚੋਂ ਮੁੱਖ ਹਨ ਰਾਮਕਲੀ ਦੀ ਵਾਰ ਸੱਤਾ ਤੇ ਬਲਵੰਡ ਜੀ, ਬਾਬੇ ਨਾਨਕ ਜੀ ਦੀ ਵਾਰ ਭਾਈ ਗੁਰਦਾਸ ਜੀ, ਕੜਕੇ ਪਾਤਸ਼ਾਹ ਦਸਵੇਂ ਕੇ ਸੈਣ ਸਿੰਘ, ਵਾਰ ਅੰਮ੍ਰਿਤਸਰ ਕੀ ਦਰਸ਼ਨ ਭਗਤ, ਵਾਰ ਕਲਿਆਣ ਜੀ ਖੁਸ਼ਹਾਲ ਚੰਦ ਜੀ। ਇਹਨਾਂ ਵਾਰਾਂ ਵਿੱਚ ਜਿੱਥੇ ਕਿਤੇ ਵੀ ਗੁਰੂ ਨਾਨਕ ਸਾਹਿਬ, ਗੁਰੂ ਅੰਗਦ ਸਾਹਿਬ, ਗੁਰੂ ਅਰਜਨ ਸਾਹਿਬ ਆਇਆ ਹੈ, ਉੱਥੇ ਗੁਰੂ ਸਾਹਿਬਾਨਾਂ ਦੇ ਨਾਮ ਨਾਲ ਦੇਵ ਨਹੀਂ ਲੱਗਿਆ ਹੈ। ਭਾਈ ਗੁਰਦਾਸ ਜੀ ਦੀਆਂ ਵਾਰਾਂ ਵਿੱਚ ਵੀ ਕਈ ਜਗ੍ਹਾ ਦਿਓ ਆਇਆ ਹੈ। ਪੌੜੀ 2, ਪੌੜੀ 12, ਵਾਰ 13ਵੀਂ ਚ ਪੌੜੀ 25, ਵਾਰ 15ਵੀਂ ਚ ਪੌੜੀ ਦੂਜੀ, ਵਾਰ 24ਵੀਂ ਚ ਪੌੜੀ 1। ਇਹਨਾਂ ਵਿੱਚੋਂ ਪਹਿਲੀ ਵਾਰ ਪੂਰੀ ਦੀ ਪੂਰੀ ਗੁਰੂ ਨਾਨਕ ਸਾਹਿਬ ਜੀ ਦੇ ਬਾਰੇ ਹੀ ਹੈ। ਉੱਥੇ ਕਿਤੇ ਵੀ ਗੁਰੂ ਨਾਨਕ ਸਾਹਿਬ ਦੇ ਨਾਮ ਨਾਲ ਦੇਵ ਨਹੀਂ ਲੱਗਾ ਹੈ। ਇਸ ਦਾ ਮਤਲਬ ਇਹ ਹੋਇਆ ਕਿ ਗੁਰਾਂ ਦਾ ਗੁਰਦੇਵ ਬਣਦਾ ਹੈ। ਸਭ ਤੋਂ ਵੱਡੀ ਗੱਲ ਇਹ ਹੈ ਕਿ ਭਾਈ ਗੁਰਦਾਸ ਜੀ ਨੇ ਵਾਰ ਬਾਬੇ ਨਾਨਕ ਕੀ ਵਿੱਚ 23ਵੀਂ ਪੌੜੀ ਤੋਂ 45ਵੀਂ ਪੌੜੀ ਤੱਕ ਗੁਰੂ ਨਾਨਕ ਸਾਹਿਬ ਦੀ ਜੀਵਨੀ, 45ਵੀਂ ਤੋਂ 48ਵੀਂ ਪੌੜੀਆਂ ਗੁਰੂ ਅੰਗਦ ਸਾਹਿਬ ਦੀ ਜੀਵਨੀ, ਗੁਰੂ ਅਮਰਦਾਸ ਸਾਹਿਬ, ਗੁਰੂ ਰਾਮਦਾਸ ਸਾਹਿਬ, ਗੁਰੂ ਅਰਜਨ ਸਾਹਿਬ ਤੇ ਗੁਰੂ ਹਰਗੋਬਿੰਦ ਸਾਹਿਬ ਦਾ ਜ਼ਿਕਰ ਕੀਤਾ ਹੈ। ਉਹਨਾਂ ਨੇ ਇਹਨਾਂ 26 ਪੌੜੀਆਂ ਵਿੱਚ ਕਿਤੇ ਵੀ ਗੁਰੂ ਸਾਹਿਬਾਂ ਦੇ ਨਾਮ ਨਾਲ ਦੇਵ ਨਹੀਂ ਲਾਇਆ ਹੈ। ਭੱਟ ਵਹੀਆਂ ਅਤੇ ਪਾਂਡਾ ਵਹੀਆਂ ਤਾਂ ਗੁਰੂ ਸਾਹਿਬ ਵੇਲੇ ਦੀਆਂ ਲਿਖੀਆਂ ਹੋਈਆਂ ਹਨ, ਉਹਨਾਂ ਵਿੱਚ ਦੇਵ ਸ਼ਬਦ ਨਹੀਂ ਲਿਖਿਆ ਹੋਇਆ ਹੈ। ਜਿੰਨੀਆਂ ਵੀ 18ਵੀਂ ਅਤੇ 19ਵੀਂ ਸਦੀ ਵਿੱਚ ਸਿੱਖ ਤਵਾਰੀਖਾਂ ਲਿਖੀਆਂ ਗਈਆਂ ਹਨ, ਉਹਨਾਂ ਨੇ ਕਿਸੇ ਗੁਰੂ ਸਾਹਿਬਾਨ ਦੇ ਨਾਲ ਦੇਵ ਨਹੀਂ ਲਾਇਆ ਹੈ। ਗੁਰੂ ਸਾਹਿਬਾਨ ਦਾ ਅਸਲੀ ਨਾਮ ਗੁਰੂ ਨਾਨਕ, ਗੁਰੂ ਅੰਗਦ, ਗੁਰੂ ਅਰਜਨ ਹੀ ਲਿਖਿਆ ਹੈ। 20ਵੀਂ ਸਦੀ ਵਿੱਚ ਦੇਵ ਲਾਉਣ ਦੀ ਇਹ ਗਲਤੀ ਇੰਨੀ ਕਬੂਲ ਹੋਈ ਕਿ ਭੋਲੇ ਸਿੱਖ ਇਸ ਨੂੰ ਠੀਕ ਹੀ ਸਮਝਣ ਲੱਗ ਪਏ। ਉਂਝ ਸਿੱਖ ਕੌਮ ਦੇ ਬਹੁਤੇ ਲੇਖਕਾਂ ਦੀ ਇਹ ਸਿਫਤ ਹੈ ਕਿ ਅੱਖਾਂ ਮੀਟ ਕੇ ਮੱਖੀ ਤੇ ਮੱਖੀ ਮਾਰੀ ਜਾਣਗੇ, ਪਰ ਜਦੋਂ ਕੋਈ ਗਲਤੀ ਵੱਲ ਇਸ਼ਾਰਾ ਕਰੇਗਾ ਤਾਂ ਆਖ ਦੇਣਗੇ ਕਿ ਹੁਣ ਜੋ ਹੋਣਾ ਸੀ ਹੋ ਗਿਆ ਹੈ, ਇਸ ਵਿੱਚ ਕੀ ਕੀਤਾ ਜਾ ਸਕਦਾ ਹੈ। ਗੁਰੂ ਨਾਨਕ ਸਾਹਿਬ ਜੀ ਦੇ ਨਾਮ ਨਾਲ ਦੇਵ ਲਾਉਣ ਦੀ ਬਿਮਾਰੀ ਭਾਈ ਵੀਰ ਸਿੰਘ ਤੋਂ ਸ਼ੁਰੂ ਹੋਈ ਸੀ। ਭਾਈ ਵੀਰ ਸਿੰਘ ਦੀਆਂ ਲਿਖਤਾਂ ਵਿੱਚ ਸਭ ਤੋਂ ਪਹਿਲਾਂ ਧੰਨ ਗੁਰੂ ਨਾਨਕ ਸਾਹਿਬ ਦੇ ਨਾਮ ਨਾਲ ਗੁਰੂ ਨਾਨਕ ਦੇਵ ਜੀ ਲਿਖਿਆ ਮਿਲਿਆ ਹੈ। 1962 ਤੋਂ 1970 ਤੱਕ ਲਿਖੀਆਂ ਗਈਆਂ ਪ੍ਰੋਫੈਸਰ ਸਾਹਿਬ ਸਿੰਘ ਦੁਆਰਾ ਗੁਰੂ ਨਾਨਕ ਸਾਹਿਬ ਜੀ ਦੀਆਂ ਲਿਖਤਾਂ ਵਿੱਚ ਗੁਰੂ ਨਾਨਕ ਦੇਵ ਜੀ ਆਇਆ ਹੈ। ਉਹਨਾਂ ਦੀ ਚਲਾਈ ਹੋਈ ਇਸ ਰੀਤ ਨੂੰ ਅੱਗੇ ਵੀ ਹੁਣ ਤੱਕ ਜਿੰਨੀਆਂ ਵੀ ਲਿਖਤਾਂ ਆ ਰਹੀਆਂ ਹਨ, ਸਭ ਵਿੱਚ ਗੁਰੂ ਨਾਨਕ ਦੇਵ ਹੀ ਲਿਖ ਕੇ ਆ ਰਿਹਾ ਹੈ। ਗੁਰੂ ਪਾਤਸ਼ਾਹ ਜੀ ਦੇ ਆਗਮਨ ਦੇ 500ਵੇਂ ਸਾਲ ਦੀ ਖੁਸ਼ੀ ਵਿੱਚ ਯੂਨੀਵਰਸਿਟੀ ਬਣਾਈ ਗਈ। ਇਸ ਦਾ ਨਾਮ ਵੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਰੱਖਿਆ ਗਿਆ। ਹੁਣ ਅਸੀਂ ਸਮਝ ਹੀ ਸਕਦੇ ਹਾਂ, ਅੰਧਾ ਆਗੂ ਜੋਥੀਏ ਕਿਉ ਪਾਧਰ ਜਾਣੇ, ਆਪ ਮੂਸੇ ਮਤ ਹੋਸ਼ੀਐ ਕਿਉ ਰਾਹ ਪਛਾਣੇ।